ਆ ਹੋ ਚੁੱਕਿਆ ਜੀ ਜਲ ਥਲ ਸਾਰਾ, ਬਹੁਤ ਬਾਰਿਸ਼ ਆ ਚੁੱਕੀ ਹੈ। ਤੇ YouTube family ਕਿੱਦਾਂ ਹੋ ਜੀ ਤੁਸੀਂ ਸਾਰੇ, ਠੀਕ ਹੋ? ਤੇ ਅੱਜ ਛੋਟੀ ਜੀ ਸ਼ਾਰਟ ਵੀਡੀਓ ਆਪਾਂ ਕਰਨ ਲੱਗੇ ਜੀ ਸ਼ੂਟ। ਤੇ ਅੱਜ ਸਵੇਰ ਸਵੇਰ ਮਾਰਨਿੰਗ ਦੇ ਟਾਈਮ ਹੀ ਜਿਹੜੀ ਬਰਸਾਤ ਸੀਗੀ ਆ ਗਈ ਤੇ ਬੜਾ ਪਿਆਰਾ ਜਿਹਾ ਠੰਡਾ ਠੰਡਾ ਮੌਸਮ ਹੋ ਚੁੱਕਿਆ। ਤੇ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਅੱਜ ਦੇ ਦਿਨ 'ਚ ਜਿਹੜੀ ਬਰਸਾਤ ਹੋਈ ਆ? ਬਾਕੀ ਤਾਂ ਮੈਨੂੰ ਲੱਗਦਾ ਵੀ ਸਾਉਣ ਭਾਦੋ ਦੇ ਦਿਨਾਂ 'ਚ ਬਰਸਾਤ ਹੁੰਦੀ ਹੀ ਹੁੰਦੀ ਹੈ ਹਨਾ। ਤੇ ਥੋੜ੍ਹਾ ਜਿਹਾ ਆਪਾਂ ਮੌਸਮ ਦੇਖ ਲੈਂਦੇ ਆ ਜੀ ਸਾਰੇ। ਇੱਧਰ ਦੇਖੋ ਜੀ, ਬੜਾ ਪਿਆਰਾ ਜਿਹਾ ਮੌਸਮ ਬਣਿਆ ਹੋਇਆ ਤੇ ਥੋੜ੍ਹਾ ਜਿਹਾ ਆਪਾਂ ਬਾਹਰ ਦਾ ਵਿਊ ਦਿਖਾ ਦਈਏ, ਕਿਉਂਕਿ ਸਵੇਰ ਸਵੇਰ ਇੰਨੀ ਜ਼ਿਆਦਾ ਬਰਸਾਤ ਆਈ ਅੱਜ, ਬਹੁਤ ਜ਼ਿਆਦਾ ਵੇਖਣ ਨੂੰ ਮਿਲਿਆ ਅੱਜ ਜਿਹੜਾ ਨਜ਼ਾਰਾ ਸੀਗਾ। ਮਾਲਕ ਦੇ ਰੰਗ ਬੜੇ ਪਿਆਰੇ ਜੇ, ਨਿਆਰੇ ਜੇ ਹਨਾ। ਮੇਰੇ ਸੋਹਣੇ ਰੱਬ ਦੇ ਰੰਗ ਕਿਸੇ ਨੂੰ ਨਹੀਂ ਪਤਾ ਵੀ ਕਿੰਨੇ ਸੋਹਣੇ ਆ। ਉਧਰ ਬੱਚੇ ਵੀ ਬਾਹਰ ਨਿਕਲੇ ਖੜੇ ਆ ਕਿਉਂਕਿ ਮੀਂਹ ਪੈ ਕੇ ਬੰਦ ਹੋ ਚੁੱਕਿਆ। ਆਹ ਦੇਖੋ ਜੀ, ਹਰੀਆਂ ਭਰੀਆਂ ਫਸਲਾਂ ਜਿਹੜੀਆਂ ਬਹੁਤ ਸੋਹਣੀਆਂ ਲੱਗ ਰਹੀਆਂ, ਠਾਠਾਂ ਮਾਰ ਰਹੀਆਂ ਜੀ। ਹਰੇ ਭਰੇ ਖੇਤ ਹੈ ਜੀ, ਬੜੇ ਪਿਆਰੇ ਜਿਹੇ ਲੱਗ ਰਹੇ ਆ, ਦੇਖ ਸਕਦੇ ਤੁਸੀਂ। ਠੰਡੀ ਠੰਡੀ ਚੱਲ ਰਹੀ ਹੈ ਜੀ ਹਵਾ ਤੇ ਇਧਰੋਂ ਮੌਸਮ ਫਿਰ ਬਣ ਕੇ ਆ ਚੁੱਕਿਆ। ਤੇ ਕੱਲ ਆਪਾਂ ਖੋਦੀ ਕੱਢਤੀ ਸੀਗੀ ਖੇਤ 'ਚੋਂ ਸਾਰੇ ਹੀ ਤੇ ਬੀ ਬੂ ਬੀਜ ਤੇ ਸੀਗੇ। ਦੇਖ ਸਕਦੇ ਹੋ ਤੁਸੀਂ ਕਿੰਨਾ ਕਿੰਨਾ ਪਾਣੀ, ਆਪਣੇ ਜਿਹੜੇ ਘਰ ਦਾ ਪਾਣੀ ਹੈ ਨਾ, ਸਾਰਾ ਹੀ ਉੱਧਰ ਦੀ ਐਵੇਂ ਹੋ ਕੇ ਤੇ ਆਪਣੇ ਖੇਤ 'ਚ ਹੀ ਜਾਂਦਾ ਹੈਗਾ। ਤੇ ਬਹੁਤ ਸੋਹਣਾ ਵਿਊ ਆ ਰਿਹਾ ਜੀ ਅੱਜ ਸੁਬਾਹ ਸੁਬਾਹ ਦਾ ਨਜ਼ਾਰਾ ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਪਿਆਰਾ ਜਿਹਾ ਵਿਊ ਆ ਰਿਹਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰੇ, ਕਿਉਂਕਿ ਰੋਟੀ ਪਾਣੀ ਦਾ ਹੀ ਮਾਲਕ ਨੇ ਟਾਈਮ ਦਿੱਤਾ। ਬੱਦਲ ਬਹੁਤ ਜ਼ੋਰਾਂ ਸ਼ੋਰਾਂ ਦਾ ਬਣ ਚੁੱਕਿਆ, ਕਾਲੀ ਕਾਲੀ ਘਟਾ, ਕਿਆ ਹੀ ਬਾਤਾਂ, ਠੰਡੀ ਠੰਡੀ ਹਵਾ। ਬੱਚੇ ਵੀ ਆ ਰਹੇ ਆ। ਹੈਲੋ, ਕਿਵੇਂ ਹੋ? ਠੀਕ ਹੈ, ਵਧੀਆ। ਠੰਡ ਹੋ ਗਈ? ਓਕੇ। ਕਿਹਨੂੰ ਕਿਹਨੂੰ ਠੰਡ ਪਸੰਦ ਆ?
ਸਾਰਿਆਂ ਨੂੰ।
ਸਿਆਲ ਵਧੀਆ ਹੁੰਦੇ ਆ ਕਿ ਗਰਮੀ ਵਧੀਆ ਹੁੰਦੀ ਹੈ? ਸਿਆਲ। ਜਸਨ ਨੂੰ ਤਾਂ ਮੇਰੇ ਵਾਂਗੂ ਸਿਆਲ ਹੀ ਪਸੰਦ ਹੈ। ਹੈਲੋ ਵਰਸ਼ਾ, ਹੈਲੋ।
ਹੈਲੋ ਕਰ, ਹੈਲੋ ਕਰ।
ਹੈਲੋ ਜੀ, ਵਰਸ਼ਾ ਨੇ ਹੈਲੋ ਕਰਤੀ। ਤੇ ਬਹੁਤ ਸੋਹਣੇ ਜਿਹੇ ਖੇਤ ਹਨਾ, ਕਿੰਨੇ ਸੋਹਣੇ ਲੱਗਦੇ ਆ ਨਾ।
ਆਇਓ ਜੋੜੀਏ।
ਵਾਓ, ਬਿਊਟੀਫੁਲ ਹੈ। ਦੇਖੋ ਜੀ, ਠੰਡ ਦੇ ਵਿੱਚ ਪੰਛੀ ਵੀ ਬੜੇ ਪਿਆਰੇ ਜਿਹੇ ਲੱਗਦੇ ਆ ਹਨਾ, ਕਿਉਂਕਿ ਠੰਡ ਦਾ ਆਨੰਦ ਆ ਜਿਹੜਾ ਇਹ ਵੀ ਮਾਰ ਰਹੇ ਆ ਦੇਖੋ। ਤੇ ਇਹਨਾਂ ਨੂੰ ਵੀ ਰਹਿਣਾ ਸਹਿਣਾ ਬਹੁਤ ਵਧੀਆ ਲੱਗਦਾ ਠੰਡ ਦੇ ਵਿੱਚ, ਕਿਉਂਕਿ ਇਸ ਜਾਨਵਰ ਦੇ ਵਿੱਚ ਸਭ ਤੋਂ ਜ਼ਿਆਦਾ ਗਰਮੀ ਹੈਗੀ ਆ। ਜੇ ਕੱਢ ਰੱਖੇ ਪਿਆਰੇ ਪਿਆਰੇ।